ਕੁਰਾਲੀ ਦਾ ਖਾਲਸਾ ਸਕੂਲ ਚੰਗੀ ਸਿੱਖਿਆ ਦੇ ਲਈ ਜਾਣਿਆ ਜਾਂਦਾ ਹੈ ਤੇ ਇੱਥੇ ਛੋਟੇ-ਛੋਟੇ ਬੱਚਿਆਂ ਨੂੰ ਅੱਜ ਸਾਈਂ ਜੀ ਵੱਲੋਂ ਗਰਮ ਕੋਟੀਆਂ ਵੀ ਦਈਆਂ ਗਈਆਂ। ਮੈਂ
ਜਿਹੜੀ ਵਿੱਦਿਆ ਗਿਆਨ ਹੈ, ਫੈਲੇ ਵਿੱਦਿਆ ਚਾਨਣ ਹੋਏ। ਸੱਚਾ ਗਿਆਨ ਹੈ, ਜਿਹੜਾ ਗਿਆਨ ਹੈ ਉਹ ਵੰਡਣਾ ਬਹੁਤ ਲਾਜ਼ਮੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰੀਏ ਕਿ ਜਿਸ ਤਰ੍ਹਾਂ ਆਪਾਂ ਮੰਦਿਰ, ਮਸਜਿਦ, ਗੁਰਦੁਆਰੇ ਦੇ ਵਿੱਚ ਜਾ ਕੇ ਪੂਜਾ ਪਾਠ ਪੂਜਾ ਕਰਦੇ ਹਾਂ, ਇਸ ਤਰ੍ਹਾਂ ਹੀ ਸਾਨੂੰ ਇਸ ਛੋਟੇ ਬੱਚਿਆਂ ਦੇ ਵਿੱਚ ਵੀ ਰੱਬ ਦਿਖਣਾ ਚਾਹੀਦਾ।
ਅੱਜ ਅਸੀਂ ਇੱਥੇ ਆਏ ਹਾਂ ਔਰ ਕੋਟੀਆਂ ਅਤੇ ਸਕੈਚ ਪੈਨ ਦੀ ਜੋ ਸੇਵਾ ਲੱਗੀ ਹੈ, ਉਹ ਸੇਵਾ ਕਰੀ ਹੈ।
ਨੂੰ ਉਹਨਾਂ ਦੇ ਸਵੈਟਰ ਵਗੈਰਾ, ਸਕੈਚ ਪੈਨ ਡੋਨੇਟ ਕਰੇ ਆ ਤੇ ਨਾਲ ਹੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸਾਡੇ ਛੋਟੇ ਬੱਚਿਆਂ ਨੂੰ ਕਿ ਉਹ ਜ਼ਿੰਦਗੀ ਦੇ ਵਿੱਚ ਤਰੱਕੀਆਂ ਮਾਣਨ ਤੇ ਆਪਣੀ ਲਾਈਫ ਦੇ ਵਿੱਚ ਸਫਲ ਹੋਣ।
ਬਾਬਾ ਜੀ ਨੇ ਕਿਹਾ ਵੀ ਜਲਦ 2-4 ਦਿਨਾਂ ਦੇ ਵਿੱਚ ਬੱਚਿਆਂ ਨੂੰ ਬੂਟ ਅਤੇ ਟੋਪੀਆਂ ਸਿਆਲਾਂ ਲਈ, ਜੋ ਕੋਈ ਮਾੜੀ ਮੋਟੀ ਹੋਰ ਚੀਜ਼ ਦੀ ਜ਼ਰੂਰਤ ਹੋਊਗੀ, ਉਹ ਜਲਦ ਬਾਬਾ ਜੀ ਆਪ ਆ ਕੇ, ਸਾਡੀ ਸਾਰੀ ਟੀਮ ਨਾਲ ਆ ਕੇ ਇੱਥੇ ਦੁਆਰ ਤੋਂ ਹਾਜ਼ਰ ਹੋਊਗੀ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI. ਕੁਰਾਲੀ ਦਾ ਖਾਲਸਾ ਸਕੂਲ ਚੰਗੀ ਸਿੱਖਿਆ ਦੇ ਲਈ ਜਾਣਿਆ ਜਾਂਦਾ ਹੈ ਤੇ ਇੱਥੇ ਛੋਟੇ-ਛੋਟੇ ਬੱਚਿਆਂ ਨੂੰ ਅੱਜ ਸਾਈਂ ਜੀ ਵੱਲੋਂ ਗਰਮ ਕੋਟੀਆਂ ਵੀ ਦਈਆਂ ਗਈਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਖਾਲਸਾ ਸਕੂਲ ਦੀਆਂ, ਜਿੱਥੇ ਕਿ ਸਾਈਂ ਜੀ ਵੱਲੋਂ ਇੱਥੇ ਕੋਟੀਆਂ ਵੀ ਦਿੱਤੀਆਂ ਗਈਆਂ, ਜੋ ਕਿ ਛੋਟੇ-ਛੋਟੇ ਬੱਚੇ ਨੇ। ਤੇ public coordination cell Punjab Congress ਦੇ ਚੇਅਰਮੈਨ ਕਮਲਜੀਤ ਸਿੰਘ ਚਾਵਲਾ ਵੀ ਪੁੱਜੇ ਹੋਏ ਨੇ, ਹੈਪੀ ਵਰਮਾ ਜੀ ਪੁੱਜੇ ਹੋਏ ਨੇ, ਸਮਾਜ ਸੇਵੀ ਯੋਗੀ ਪਹੁੰਚਿਆ ਹੋਇਆ ਤੇ ਲਲਿਤ ਪਹੁੰਚਿਆ ਹੋਇਆ ਅਤੇ ਹੈਪੀ ਵਰਮਾ ਜੀ ਵੱਲੋਂ ਇਹ ਸੇਵਾ ਨਿਭਾਈ ਗਈ ਹੈ। ਗੱਲਬਾਤ ਕਰਦੇ ਹਾਂ ਹੈਪੀ ਵਰਮਾ ਜੀ ਨਾਲ ਤੇ ਜਾਣਦੇ ਹਾਂ ਆਖਰ ਕੀ ਕਹਿਣਾ ਚਾਹੁੰਦੇ ਆ ਉਹ। ਚੰਗਾ ਉਪਰਾਲਾ ਕੀਤਾ ਗਿਆ ਹੈ, ਜਿਹੜੇ ਦੇਸ਼ ਦਾ ਭਵਿੱਖ ਬੱਚੇ ਹੁੰਦੇ ਆ ਤੇ ਇਹਨਾਂ ਨੂੰ ਸਮਾਨ ਦਿੱਤਾ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਹਿੰਦੇ ਜਿਹੜੀ ਵਿੱਦਿਆ ਗਿਆਨ ਹੈ, ਫੈਲੇ ਵਿੱਦਿਆ ਚਾਨਣ ਹੋਏ। ਸੱਚਾ ਗਿਆਨ ਹੈ, ਜਿਹੜਾ ਗਿਆਨ ਹੈ ਉਹ ਵੰਡਣਾ ਬਹੁਤ ਲਾਜ਼ਮੀ ਹੈ। ਬੱਚੇ ਹੁਣ ਸਕੂਲ ਤੱਕ ਤਾਂ ਚਲੋ ਆ ਗਏ ਨੇ, ਅੱਗੇ ਵੀ ਬੱਚਿਆਂ ਦੀਆਂ ਬਹੁਤ ਜ਼ਰੂਰਤਾਂ ਹੁੰਦੀਆਂ ਹੈ। ਜਿਵੇਂ ਕਿ ਹੁਣ ਸਰਦੀ ਜਿਹੜੀ ਆ ਉਹ ਕਾਫੀ ਪਈ ਹੈ, ਭਾਵੇਂ ਕੋਟੀਆਂ ਨੇ ਜਾਂ ਉਹਦੇ ਪੈਨ ਹੈ, ਕਿਤਾਬਾਂ ਹੈ, ਬੂਟ ਹੈ, ਬਸਤੇ ਹੈ। ਅੱਗੇ ਅਸੀਂ ਬਸਤੇ ਵੀ ਜਿਹੜੇ ਬੱਚਿਆਂ ਨੂੰ ਪੇਸ਼ ਕਰਾਂਗੇ। ਐਸੇ ਜਿਹੜੇ ਹਰੇਕ ਪਿੰਡ ਦੇ ਵਿੱਚ ਸਕੂਲ ਹੈਗਾ। ਅਸੀਂ ਇਹ ਬੇਨਤੀ ਕਰਦੇ ਹੈ, ਜਿੰਨੇ ਵੀ ਆਗੂ ਹੈਗੇ ਹੈ ਜਾਂ ਧਾਰਮਿਕ ਸ਼ਖਸੀਅਤਾਂ ਹੈਗੀਆਂ ਜਾਂ ਜਿਹੜੇ NGO ਵਾਲੇ ਹੈਗੇ, ਬੱਚਿਆਂ ਦੇ ਜਿਹੜੀ ਲੋੜਵੰਦਾਂ ਦੀ ਇਹਦੀ ਜ਼ਰੂਰਤਾਂ ਜਿਹੜੀਆਂ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ। ਇਹੀ ਜਿਹੜਾ ਸੱਚਾ ਦਾਨ ਹੈ। ਗੁਰੂ ਘਰਾਂ ਦੇ ਨਾਲ ਨਾਲ ਪੜ੍ਹਨ ਵਾਲੇ ਬੱਚਿਆਂ ਦਾ ਵੀ ਜਿਹੜਾ ਹੈ ਉਹ ਖਿਆਲ ਰੱਖਿਆ ਜਾਵੇ। ਐਸੇ ਜਿਹੜੇ ਪੈਸੇ ਕੱਢ ਕੇ ਦਸਮ ਦਸੌਂਧ ਇਹ ਬੱਚਿਆਂ ਨੂੰ ਜ਼ਰੂਰ ਦਾਨ ਕਰਨਾ ਚਾਹੀਦਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਖਾਲਸਾ ਸਕੂਲ ਦੇ ਬੱਚਿਆਂ ਨੂੰ, ਜੋ ਹੋਣਹਾਰ ਬੱਚੇ ਆ, ਉਹਨਾਂ ਨੂੰ ਕੋਟੀਆਂ ਵੰਡੀਆਂ ਗਈਆਂ?
ਸਭ ਤੋਂ ਪਹਿਲਾਂ ਮੈਂ ਸਾਈਂ ਪਰਵੇਜ਼ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਮੌਕੇ 'ਤੇ ਆ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਆ। ਨਾਲ ਹੀ ਖਾਸ ਤੌਰ 'ਤੇ ਹੇਮ ਵਰਮਾ ਜੀ ਦਾ, ਜਿਹੜੇ ਉਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਆਸ਼ੀਰਵਾਦ ਦਵਾਉਂਦੇ। ਔਰ ਖਾਸ ਤੌਰ 'ਤੇ ਮੈਂ ਇੱਥੇ ਦੇ ਪ੍ਰਿੰਸੀਪਲ ਸਾਹਿਬਾਨ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਔਰ ਮੈਂ ਬੇਨਤੀ ਕਰਦਾ ਸਾਰੇ ਆਪਣੇ ਕੁਰਾਲੀ ਸ਼ਹਿਰ ਦੇ ਮੋਹਤਬਰ ਬੰਦਿਆਂ ਨੂੰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰੀਏ ਕਿ ਜਿਸ ਤਰ੍ਹਾਂ ਆਪਾਂ ਮੰਦਰ, ਮਸਜਿਦ, ਗੁਰਦੁਆਰੇ ਦੇ ਵਿੱਚ ਜਾ ਕੇ ਪੂਜਾ ਪਾਠ ਪੂਜਾ ਕਰਦੇ ਹਾਂ, ਇਸ ਤਰ੍ਹਾਂ ਹੀ ਸਾਨੂੰ ਇਸ ਛੋਟੇ ਬੱਚਿਆਂ ਦੇ ਵਿੱਚ ਵੀ ਰੱਬ ਦਿਖਣਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਦੀ ਕੋਈ ਵੀ ਜ਼ਰੂਰਤ ਹੋਵੇ, ਉਹ ਆਪ ਵੱਧ ਚੜ੍ਹ ਕੇ ਆ ਕੇ ਸਾਰੇ ਬੰਦੇ ਇਕੱਠੇ ਹੋ ਕੇ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਕੋਈ, ਜਿਵੇਂ ਹੇਮ ਵਰਮਾ ਜੀ ਨੇ, ਸਾਡੇ ਵੱਡੇ ਭਰਾ ਨੇ ਦੱਸਿਆ ਕਿ ਜਿਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੋਊਗੀ, ਪ੍ਰਿੰਸੀਪਲ ਸਾਹਿਬ ਸਾਨੂੰ ਹੁਕਮ ਕਰਨਗੇ, ਉਹ ਅਸੀਂ ਬਾਖੂਬੀ ਤਰੀਕੇ ਨਾਲ ਨਿਭਾਵਾਂਗੇ। ਜਿੱਥੇ ਸਾਡੀ ਡਿਊਟੀ ਲਾਉਂਗੇ, ਅਸੀਂ ਹਮੇਸ਼ਾ ਤਿਆਰ ਹਾਂ।
ਅੱਜ ਖਾਲਸਾ ਸਕੂਲ ਦੇ ਬੱਚਿਆਂ ਨੂੰ ਕੋਟੀਆਂ ਵੰਡੀਆਂ ਗਈਆਂ, ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਵੰਡਣ ਵਾਲੇ ਕੋਈ ਨਹੀਂ ਹੈਗੇ। ਜੋ ਸਾਨੂੰ ਬਾਬਾ ਜੀ ਦਾ ਹੁਕਮ ਹੋਇਆ ਵੀ ਤੁਸੀਂ ਇਹ ਜੋ ਗਰੀਬ ਜ਼ਰੂਰਤਮੰਦ ਬੱਚੇ ਹੈ, ਉਹਨਾਂ ਨੂੰ ਕੋਟੀਆਂ ਜਾਂ ਬੂਟ ਜਾਂ ਟੋਪੀਆਂ ਉਹ ਦੇ ਸਕਦੇ ਆ ਤਾਂ ਦਿਓ। ਚਲੋ, ਬਾਬਾ ਜੀ ਦੀ ਕਿਰਪਾ ਬਹੁਤ ਹੈ। ਅੱਜ ਅਸੀਂ ਇੱਥੇ ਆਏ ਹਾਂ, ਹਰ ਕੋਟੀਆਂ ਅਤੇ ਸਕੈਚ ਪੈਨ ਦੀ ਜੋ ਸੇਵਾ ਲੱਗੀ ਹੈ, ਉਹ ਸੇਵਾ ਕਰੀ ਹੈ। ਅਸੀਂ ਕੁਝ ਨਹੀਂ ਕਰ ਸਕਦੇ, ਉਹ ਪਰਮਾਤਮਾ ਨੇ ਜੋ ਕਿਹਾ ਉਹ ਅਸੀਂ ਕੀਤਾ।
ਸਾਈਂ ਪਰਵੇਜ਼ ਬਾਬਾ ਜੀ ਦੇ ਦਰਸ਼ਨ ਹੋਏ।
ਜੇਕਰ ਫੇਰ ਵੀ ਅੱਗੇ ਬੱਚਿਆਂ ਨੂੰ ਕਿਤੇ ਲੋੜ ਪੈਂਦੀ ਹੈ ਤੇ ਤੁਸੀਂ ਇਹਨਾਂ ਨਾਲ ਖੜੋਗੇ ਜੀ?
ਸਰ, ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਵੀ ਜੇ ਕਦੇ ਵੀ ਲੋੜ ਪੈਂਦੀ ਹੈ, ਸਾਡੇ ਚਾਵਲਾ ਸਾਹਿਬ ਹੈ, ਇਹਨਾਂ ਨੇ ਵੀ ਕਿਹਾ ਵੀ ਜੇ ਕਦੇ ਵੀ ਲੋੜ ਪੈਂਦੀ ਹੈ ਤਾਂ ਜਦ ਮਰਜ਼ੀ ਸਾਨੂੰ ਦੱਸੋ ਵੀ ਅਸੀਂ ਕੋਟੀਆਂ, ਬੂਟ, ਕੁਛ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਰੇ ਜ਼ਰੂਰ ਭੇਜਾਂਗੇ।
ਸਰ, ਅੱਜ ਛੋਟੇ ਛੋਟੇ ਬੱਚਿਆਂ ਨੂੰ ਠੰਡ ਦੇ ਵਿੱਚ ਕੋਟੀਆਂ ਵੰਡੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ ਸਰ ਉਪਰਾਲੇ ਨੂੰ?
ਹਾਂਜੀ ਸਰ, ਅਸੀਂ ਬੜੇ ਵਡਭਾਗੇ ਹਾਂ ਕਿ ਅੱਜ ਸਾਈਂ ਪਰਵੇਜ਼ ਜੀ ਸਾਡੇ ਸਕੂਲ ਦੇ ਵਿੱਚ ਹਾਜ਼ਰ ਹੋਏ ਨੇ ਤੇ ਸਾਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ ਤੇ ਬੱਚਿਆਂ ਨੂੰ ਉਹਨਾਂ ਦੇ ਸਵੈਟਰ ਵਗੈਰਾ, ਸਕੈਚ ਪੈਨ ਡੋਨੇਟ ਕਰੇ ਆ ਤੇ ਨਾਲ ਹੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸਾਡੇ ਛੋਟੇ ਬੱਚਿਆਂ ਨੂੰ ਕਿ ਉਹ ਜ਼ਿੰਦਗੀ ਦੇ ਵਿੱਚ ਤਰੱਕੀਆਂ ਮਾਣਨ ਤੇ ਆਪਣੀ ਲਾਈਫ ਦੇ ਵਿੱਚ ਸਫਲ ਹੋਣ। ਤੇ ਮੈਂ ਇਹਦੇ ਨਾਲ ਆਪਣੀ ਸੰਸਥਾ ਦੇ ਵੱਲੋਂ ਤੇ ਬਾਬਾ ਸਾਈਂ ਪਰਵੇਜ਼ ਜੀ ਦਾ, ਸ਼੍ਰੀ ਹੇਮਰਾਜ ਵਰਮਾ ਜੀ ਦਾ ਬਹੁਤ ਹੀ ਧੰਨਵਾਦ ਕਰਦਾ।